ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਇਸ ਵੇਲੇ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਸ਼੍ਰੀ anandpursahib ਦੀਆਂ। anandpursahib ਤੋਂ ਕੀਰਤਪੁਰ ਸਾਹਿਬ ਵੱਲ ਨੂੰ ਜਾਂਦੇ ਸਮੇਂ ਪਿੰਡ ਨਿੱਕੂਵਾਲ ਮੋੜ ਉੱਤੇ ਕੱਲ ਸਵੇਰੇ ਇੱਕ ਟਰਾਲਾ ਪਲਟ ਗਿਆ ਸੀ, ਜਿਸ ਦੇ ਨਾਲ ਟਰਾਂਸਫਾਰਮਰ ਨੁਕਸਾਨਿਆ ਗਿਆ ਸੀ। ਟਰਾਂਸਫਾਰਮਰ ਨੂੰ ਠੀਕ ਕਰਨ ਦੇ ਲਈ ਬਿਜਲੀ ਵਿਭਾਗ ਦੇ ਅਧਿਕਾਰੀ ਇਸ ਸਮੇਂ ਮੌਕੇ ਉੱਤੇ ਮੌਜੂਦ ਹਨ, ਜਿਸ ਦੇ ਚੱਲਦੇ ਹੋਏ ਮੁੱਖ ਹਾਈਵੇ ਸ਼੍ਰੀ anandpursahib ਤੇ ਕੀਰਤਪੁਰ ਸਾਹਿਬ ਨੂੰ ਸਥਾਨਕ ਲੋਕਾਂ ਵੱਲੋਂ ਰੋਕਿਆ ਗਿਆ ਹੈ ਤਾਂ ਕਿ ਬਿਜਲੀ ਵਿਭਾਗ ਦੇ ਕਾਮਿਆਂ ਵੱਲੋਂ ਟਰਾਂਸਫਾਰਮਰ ਨੂੰ ਬਦਲਿਆ ਜਾ ਸਕੇ। ਦੱਸਣਾ ਚਾਹੁੰਦੇ ਹਾਂ ਕਿ ਬੀਤੇ ਕੱਲ੍ਹ ਇੱਕ ਟਰਾਲਾ ਜੋ ਕਿ ਬਜਰੀ ਦਾ ਭਰਿਆ ਹੋਇਆ ਸੀ, ਉਹ ਸੜਕ ਦੇ ਕਿਨਾਰੇ ਜਾ ਕੇ ਪਲਟ ਜਾਂਦਾ ਹੈ, ਜਿਸ ਦੇ ਨਾਲ ਸੜਕ ਦੇ ਕਿਨਾਰੇ ਬਿਜਲੀ ਵਿਭਾਗ ਦੁਆਰਾ ਰੱਖਿਆ ਹੋਇਆ ਟਰਾਂਸਫਾਰਮਰ ਨੁਕਸਾਨਿਆ ਜਾਂਦਾ ਹੈ। ਟਰਾਲਾ ਪਲਟਣ ਦੇ ਨਾਲ ਨੁਕਸਾਨ ਹੋਏ ਬਿਜਲੀ ਵਿਭਾਗ ਦੀਆਂ ਤਾਰਾਂ ਅਤੇ ਟਰਾਂਸਫਾਰਮਰ ਨੂੰ ਬਦਲਿਆ ਜਾ ਰਿਹਾ ਹੈ। ਉਸ ਦੇ ਲਈ ਮੁੱਖ ਮਾਰਗ ਉੱਤੇ ਚੱਲਦੀ ਹੋਈ ਟ੍ਰੈਫਿਕ ਨੂੰ ਰੋਕਣ ਦੀ ਜ਼ਰੂਰਤ ਸੀ। ਬਿਜਲੀ ਵਿਭਾਗ ਦੇ ਕਾਮਿਆਂ ਦੀ ਸਥਾਨਕ ਵਸਨੀਕਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ ਤਾਂ ਕਿ ਜਲਦੀ ਤੋਂ ਜਲਦੀ ਇਹ ਕੰਮ ਹੋ ਜਾਵੇ ਤੇ ਸਥਾਨਕ ਵਸਨੀਕਾਂ ਨੂੰ ਬਿਜਲੀ ਮਿਲ ਜਾਵੇ। ਸ਼੍ਰੀ anandpursahib ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।